ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਪਰਾਲਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੋਈ ਹੈ ਪਿੰਡ ਨੂੰ, ਤੇ ਅੱਜ ਜਿਹੜਾ ਸਾਰਾ ਹੀ ਪਿੰਡ ਇਕੱਤਰ ਹੋ ਕੇ ਅੱਜ ਪਿੰਡ ਸੁਲਤਾਨਵਿੰਡ ਪੱਤੀ ਬਹਿਣੀਵਾਲ ਅੱਜ ਸਟੇਡੀਅਮ ਜਿਹੜਾ ਇੱਥੇ ਖੋਲ੍ਹਿਆ ਗਿਆ ਸੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਟੇਡੀਅਮ ਜਿਹੜਾ ਖੋਲ੍ਹਿਆ ਗਿਆ ਵਾ।
ਬਹਿਣੀਵਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ
ਇੱਥੇ ਅੱਜ ਇੱਕ ਕਬੱਡੀ ਦਾ ਉਪਰਾਲਾ ਜਿਹੜਾ ਚਾਲੂ ਕੀਤਾ ਗਿਆ ਪਿੰਡ ਸੁਲਤਾਨਵਿੰਡ ਦੇ ਵਿੱਚ। ਇੱਕ ਜਿਹੜਾ ਉਪਰਾਲਾ ਇਹ ਗੱਤਕੇ ਦਾ ਕੀਤਾ ਗਿਆ ਤੇ ਦੂਜਾ ਜੁੱਡੋ ਵੀ ਨਾਲ ਚੱਲਦੀ ਇੱਥੇ, ਤੇ ਇਹ ਕਰਕੇ ਗੇਮਾਂ ਹੋਰ ਵੀ ਕਾਫੀ ਜਿਹੜੀਆਂ ਇਹ ਸਟੇਡੀਅਮ ਦੇ ਵਿੱਚ ਜਿਹੜੀਆਂ ਚਾਲੂ ਹੋਣ ਜਾ ਰਹੀਆਂ। ਅੱਜ ਤੋਂ ਜਿਹੜਾ ਇਹ ਉਦਘਾਟਨ ਜਿਹੜਾ ਵਾ ਇਹ ਸਾਰੇ ਵੀਰ ਪੱਤੀ ਵਾਲਿਆਂ ਨਾਲ ਰਲ ਕੇ ਸਾਰੇ ਪਿੰਡ ਨੇ ਉਪਰਾਲਾ ਕੀਤਾ, ਤੇ ਇਹ ਜਿਹੜਾ ਅੱਜ ਜਿਹੜਾ ਉਪਰਾਲਾ ਕੀਤਾ ਵਾ ਇਹ ਕਬੱਡੀ ਦਾ, ਨੌਜਵਾਨ ਬੱਚੇ ਜਿਹੜੇ ਬਾਰਾਂ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਜਿਹੜੇ ਆ ਇਹ ਬੱਚੇ ਅਠਾਰਾਂ ਸਾਲ ਤੱਕ ਜਿਹੜੇ ਲਏ ਜਾਣਗੇ।
ਹੋਰ ਵੀ ਪਿੰਡ ਦੇ ਆ ਸਕਦੇ,
ਇਹ ਹੋਰ ਵੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਵੱਧ ਚੜ੍ਹ ਕੇ ਜਿਹੜਾ ਹਰ ਤਰ੍ਹਾਂ ਸਾਥ ਦਈਏ, ਕਿਉਂਕਿ ਇਹ ਜਿਹੜੇ ਨੌਜਵਾਨ ਬੱਚੇ ਆ ਸਾਡੀ ਨਸਲ ਆ, ਇਹਨਾਂ ਨੂੰ ਹਰ ਤਰ੍ਹਾਂ ਦੀ ਲੋੜ ਪੈਣੀ ਆ, ਇਹਨਾਂ ਨੂੰ ਕੱਪੜੇ ਦੀ ਵੀ ਲੋੜ ਪੈਣੀ ਆ, ਇਹਨਾਂ ਨੂੰ ਖੁਰਾਕ ਦੀ ਵੀ ਲੋੜ ਪੈਣੀ ਆ। ਹਰ ਪੱਖੋਂ ਮੈਂ ਬੇਨਤੀ ਕਰਦਾ ਕਿ ਬਾਹਰ ਵਾਲੇ ਵੀਰਾਂ ਨੂੰ, ਇੱਥੋਂ ਵਾਲੇ ਵੀਰਾਂ ਨੂੰ ਕਿ ਸਾਰੇ ਆਪਾਂ ਰਲ ਮਿਲ ਕੇ ਜਿਹੜਾ ਵਾ ਜਿਸ ਤਰ੍ਹਾਂ ਬਾਹਰ ਦੇ ਪਿੰਡਾਂ ਦੇ ਵਿੱਚ ਚੱਲਣ ਡੀਆਂ ਜਿਹੜੇ ਅਕੈਡਮੀ ਨੂੰ ਜਿਹੜਾ ਇਹ ਜਿਹੜਾ ਸਾਥ ਆਪਾਂ ਜਿਹੜਾ ਜ਼ਰੂਰ ਇਹਨਾਂ ਨੌਜਵਾਨਾਂ ਦਾ ਬੱਚਿਆਂ ਦਾ ਦਈਏ ਕਿ ਆਉਣ ਵਾਲੀ ਨਸਲ ਜਿਹੜੀ ਆ ਸਾਡੀ ਬਚ ਜੇ, ਕਿਉਂਕਿ ਇਹ ਬੜਾ ਜ਼ਰੂਰੀ ਆ ਕਿ ਸਾਡਾ ਪਿੰਡ ਜਿਹੜਾ ਇਹ ਅੱਗੇ ਵੀ ਯੋਧਿਆਂ ਦਾ ਪਿੰਡ ਹੋਇਆ, ਬੜੇ ਸੂਰਬੀਰ ਇੱਥੋਂ ਨਿਕਲੇ ਆ, ਤੇ ਅਸੀਂ ਚਾਹੁੰਦੇ ਅੱਗੇ ਖਿਡਾਰੀ ਵੀ ਬੜੇ ਨਿਕਲੇ ਆ, ਤੇ ਅਸੀਂ ਹੁਣ ਫੇਰ ਚਾਹੁੰਦੇ ਆ ਕਿ ਜਿਹੜਾ ਇਹ ਉਪਰਾਲਾ ਅਸੀਂ ਰਲ ਮਿਲ ਕੇ ਸਾਰੇ ਵੀਰ ਸਾਰੇ ਪਿੰਡ ਇਹ ਉਪਰਾਲਾ ਆਪਾਂ ਰਲ ਮਿਲ ਕੇ ਕਰੀਏ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਇਹ ਨਿਚੋੜ ਜਿਹੜਾ ਵਾ ਸਾਡਾ ਚੰਗਾ ਨਿਕਲੇ।
ਖਾਸ ਕਰਕੇ ਆਪਣੇ ਪਿੰਡ ਵਾਲੇ ਵੀਰ ਜਿਹੜੇ
ਇਸ ਕਰਕੇ ਅਸੀਂ ਸਾਰੀ ਹੀ ਟੀਮ ਰਲ ਕੇ ਪਿੰਡ ਦੀ, ਜਿਸ ਤਰ੍ਹਾਂ ਅਸੀਂ ਹੜ੍ਹਾਂ ਦੀਆਂ ਮਦਦਾਂ ਕਰਨ ਜਾਣਦੇ ਹਾਂ, ਸਾਰਾ ਪਿੰਡ ਹਰ ਇੱਕ ਥਾਂ ਅਸੀਂ ਕਾਰਜ ਜੇ ਕੌਮ ਵਾਸਤੇ ਚੁਰਾਸੀ ਦੀ ਗੱਲ ਹੋਈ ਉਦੋਂ ਵੀ ਸਿਰ ਦੇਣ ਵਾਸਤੇ ਅੱਗੇ, ਜਦੋਂ ਆਪਣਾ ਇੱਕੀ ਸਿੰਘ ਲੜੇ ਉਦੋਂ ਵੀ ਜਿਹੜਾ ਜਲਿਆਂ ਵਾਲੇ ਬਾਗ ਦੇ ਵਿੱਚ ਵੀ ਜਿਹੜਾ ਇਹ ਚਸ਼ਮਦੀਦ ਗਵਾਹ ਸਾਡੇ ਇੱਥੋਂ ਦੇ ਹੋਏ ਬਜ਼ੁਰਗ, ਹਰ ਇੱਕ ਪੱਖੋਂ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਰਹੀ ਆ, ਕਿਉਂਕਿ ਇਹ ਪਿੰਡ ਜਿਹੜਾ ਸੁਲਤਾਨਵਿੰਡ ਕੁਰਬਾਨੀਆਂ ਦੇਣ ਲਈ ਜਾਂ ਖੇਡਾਂ ਲਈ ਜਾਂ ਹਰ ਪੱਖੋਂ ਜਿਹੜਾ ਵਾ ਇਹ ਕੌਮ ਵਾਸਤੇ ਅੱਗੇ ਹੁੰਦਾ ਵਾ।
ਉਦੋਂ ਜਲਿਆਂ ਵਾਲੇ ਬਾਗ।
ਇਹ
ਪਿੰਡ ਪੱਧਰ ਤੇ, ਸ਼ਹਿਰ ਪੱਧਰ ਤੇ ਜਾਂ ਬਾਹਰ ਬੱਚਿਆਂ ਨੇ ਖੇਡਣ ਲਈ ਜਾਣਾ, ਉਹਦੇ ਲਈ ਵੀ ਕੋਈ ਉਪਰਾਲਾ ਕੀਤਾ ਜਾਏਗਾ?
ਬਿਲਕੁਲ ਜੀ ਬਿਲਕੁਲ, ਇਹ ਹਰ ਇੱਕ ਉਪਰਾਲਾ ਜਿਹੜਾ ਬਾਹਰ ਦਾ ਜਾਂ ਆਪਣਾ ਪੰਜਾਬ ਲੈਵਲ ਤੇ ਜਿਹੜੀਆਂ ਮਤਲਬ ਸਟੇਟ ਲੈਵਲ ਜਿਹੜੀਆਂ ਉਹਨਾਂ ਦੇ ਇੰਡੀਆ ਲੈਵਲ ਗਾਂਹ ਵਰਲਡ ਲੈਵਲ ਜਿਹੜੀ ਆ, ਇਹ ਸਾਰਿਆਂ ਦੇ ਜਿਹੜਾ ਉਪਰਾਲਾ ਜਿਹੜਾ ਇਹ ਨਾਲ ਅਸੀਂ ਸਾਡਾ ਪਿੰਡ ਸਹਿਯੋਗ ਦਊ, ਕਿਉਂਕਿ ਬੱਚਾ ਭਾਵੇਂ ਕਿਤੋਂ ਦਾ ਵੀ ਇੱਥੇ ਐਂਟਰੀ ਕਰਾ ਸਕਦਾ, ਇਹ ਕੋਈ ਜ਼ਰੂਰੀ ਨਹੀਂ ਕਿ ਸੁਲਤਾਨਵਿੰਡ ਦੇ ਹੀ ਸਾਰੇ ਬੱਚੇ ਆਉਣਗੇ, ਬਾਹਰੋਂ ਵੀ ਆ ਕੇ ਕੋਈ ਬੱਚਾ ਕਿਸੇ ਦਾ ਕੋਈ ਬੱਚਾ ਗਰੀਬ ਕੋਈ ਕਿਸ ਤਰ੍ਹਾਂ ਵੀ ਅਮੀਰ ਜਾਂ ਕੋਈ ਵੀ ਆਪਣਾ ਜਿਹੜਾ ਸ਼ੌਂਕ ਰੱਖਦਾ ਵਾ ਉਹ ਆ ਕੇ ਇੱਥੇ ਖੇਡ ਦੇ ਵਿੱਚ।
ਸਾਰੇ ਕਿਤੇ ਬਾਹਰਲੇ ਪਿੰਡਾਂ ਵਾਲੇ ਕੋਈ ਵੀ ਆਵੇ, ਲਾਗੇ ਦੇ ਪਿੰਡਾਂ ਵਾਲੇ।
ਤਾਂ ਤੁਹਾਡੇ ਵੱਲੋਂ ਵੀ ਸਾਲ ਦੇ ਵਿੱਚ ਕੋਈ ਖੇਡ ਮੁਕਾਬਲੇ ਕਿੰਨੇ ਕਰਵਾਏ?
ਬਿਲਕੁਲ ਜੀ, ਸਾਡੇ ਬੜਾ ਤਕੜਾ ਜਿਹੜਾ ਵਾ ਗੁਰੂ ਸਾਹਿਬ ਦਾ ਵਿਆਹ ਪੁਰਬ ਆਉਂਦਾ, ਉੱਥੇ ਜਿਹੜਾ ਵਾ ਇਹ ਟੂਰਨਾਮੈਂਟ ਹੁੰਦੇ ਆ, ਉਹਨਾਂ ਟੂਰਨਾਮੈਂਟਾਂ ਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਖਿਡਵਾਇਆ ਜਾਊਗਾ, ਤੇ ਨਾਲੇ ਹੋਰ ਵੀ ਟੂਰਨਾਮੈਂਟ ਜਿੱਦਾਂ ਬਾਹਰ ਦੇ ਪਿੰਡ ਮੇਲੇ ਖ- ਮੇਲੇ ਹੁੰਦੇ ਆ ਜਾਂ ਕਿਤੇ ਵੀ ਹੁੰਦੇ ਆ, ਉੱਥੇ ਬੱਚੇ ਅਸੀਂ ਖੇਡਣ ਜਿਹੜੇ ਆ ਆਪਣੇ ਪਿੰਡ ਵੱਲੋਂ ਖੜਿਆ ਕਰਾਂਗੇ ਜੀ।
ਮਾਲੀ ਸਹਾਇਤਾ ਲਈ ਤੁਸੀਂ ਪਿੰਡ ਵਾਸੀ ਹੀ ਸਾਥ ਦੋਗੇ ਜਾਂ ਕੋਈ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਜੇਕਰ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ, ਉਹ ਕਰ ਸਕਦੇ?
ਬੱਚੇ ਬਾਹਰ ਗਏ ਸਾਡੀ ਪੱਤੀ ਦੇ ਵੀਰ ਪਿੰਡ ਸਾਡੇ।
ਨਹੀਂ ਨਹੀਂ, ਸਾਡੇ ਜਿਹੜੇ ਬੱਚੇ ਆ ਜੀ, ਸਾਡੇ ਬੱਚੇ ਨੌਜਵਾਨ, ਸਾਡੇ ਬਜ਼ੁਰਗ ਸਾਰੇ ਬਾਹਰ ਆ, ਇੱਥੇ ਵੀ ਹੈਗੇ ਵੀਰ, ਇੱਥੋਂ ਵਾਲੇ ਵੀ ਬੜਾ ਪਿਆਰ ਰੱਖਦੇ ਆ ਆਪਣੀ ਨਸਲ ਨਾਲ ਸਾਰੇ ਪੱਖੋਂ ਜਿਹੜੇ ਆ। ਬਾਹਰ ਵਾਲੇ ਵੀ ਹੁਣ ਕਈ ਵੀਰਾਂ ਨੇ ਸਾਨੂੰ, ਸਾਡੇ ਆਪਦੇ ਹੀ ਆ ਜਿਹੜੇ, ਜਿਨ੍ਹਾਂ ਬੜਿਆ ਇਸ ਚੀਜ਼ ਦਾ ਹੰਗਾਰਾ ਦਿੱਤਾ ਕਿ ਤੁਸੀਂ ਗੇਮ ਚਾਲੂ ਕਰੋ, ਅਸੀਂ ਤੁਹਾਡੇ ਹਰ ਪੱਖੋਂ ਨਾਲ ਆ। ਹਰ ਬੱਚੇ ਦੀ ਖੁਰਾਕ ਜਾਂ ਬੱਚੇ ਦੀ ਵਰਦੀ ਜਾਂ ਆਉਣ ਜਾਣ ਦੇ ਖਰਚੇ, ਉਹ ਸਾਰੇ ਅਸੀਂ ਆਪ ਨਾਲ ਰਲ ਕੇ ਕਰਾਂਗੇ ਜੀ।
ਅ- ਅੱਜ ਬੱਚੇ ਆਏ ਨੇ, ਮੁੰਡੇ ਨੇ, ਕੋਈ ਲੜਕੀਆਂ ਵੀ ਵਾਸਤੇ ਵੀ ਕੋਈ ਉਪਰਾਲਾ ਕੀਤਾ ਜਾਏ, ਕੋਈ ਲੜ- ਲੜਕੀਆਂ ਵੀ ਜੇਕਰ ਖੇਡਾਂ ਵਿੱਚ ਅੱਗੇ ਆਉਣਾ ਚਾਹੁੰਣ?
ਬਿਲਕੁਲ ਜੀ ਬਿਲਕੁਲ, ਇਹ ਵਿਚਾਰ ਹੈਗਾ ਸਾਡਾ ਜੀ। ਇਹ ਇਸ ਤਰ੍ਹਾਂ ਹੋਊਗਾ ਜਿਸ ਤਰ੍ਹਾਂ ਇਹਦੇ ਟਾਈਮ ਰੱਖੇ ਜਾਣਗੇ, ਜਿਸ ਤਰ੍ਹਾਂ ਇਹ ਨੌ- ਨੌਜਵਾਨਾਂ ਦਾ, ਮੁੰਡਿਆਂ ਦਾ ਟਾਈਮ ਆ, ਇਹ ਇਹ ਚਾਰ ਦਿਨ ਇਹਨਾਂ ਨੂੰ, ਪੰਜ ਦਿਨ ਦਿੱਤੇ ਜਾਣਗੇ ਜਾਂ ਤਿੰਨ ਦਿਨ ਉਹ ਬੱਚੀਆਂ ਨੂੰ ਦਿੱਤੇ ਜਾਣਗੇ, ਕਿਉਂਕਿ ਉਸ ਟਾਈਮ ਫਿਰ ਦੂਜਾ ਕੋਈ ਲੜਕਾ ਜਿਹੜਾ ਸਟੇਡੀਅਮ ਦੇ ਵਿੱਚ ਅੰਦਰ ਨਹੀਂ ਆਊਗਾ, ਕਿਉਂਕਿ ਉਹ ਬੱਚੀਆਂ ਦਾ ਹੀ ਇਕੱਲਾ ਹੋਏਗਾ। ਫਿਰ ਉਹ ਟੂਰਨਾਮੈਂਟ ਜਦੋਂ ਇੱਕ ਦਿਨ ਦਾ ਜਾਂ ਦੋ ਦਿਨ ਦਾ ਹੋਊਗਾ, ਉਹ ਐਂਟਰੀ ਫਿਰ ਕੋਈ ਭੈਣ ਲੱਭਾਂਗੇ, ਸਾਡੀ ਧੀ ਹੋਊਗੀ ਜਿਹੜੀ ਕਬੱਡੀ ਖੇਡਦੀ ਹੋਊਗੀ, ਉਹ ਬੱਚੀ ਨੂੰ ਅਸੀਂ ਕੋਚ ਜਿਹੜਾ ਵਾ ਉੱਤੇ ਲਾਵਾਂਗੇ ਜੀ ਇਹਨਾਂ ਦੇ।
ਹੁਣ ਕੋਈ ਕੋਚ ਰੱਖਿਆ ਤੁਹਾਡੇ ਵੱਲੋਂ?
ਹਾਂਜੀ, ਕੋਚ ਹੈਗਾ ਜੀ ਆ ਵੀਰ ਆਪਣਾ, ਆਹ ਵੇਖੋ ਡਿਆ, ਇਹਨੂੰ ਮਾਰੋ ਕੈਮਰਾ ਖੋਲੋ। ਆ ਵੇਖੋ ਮਨਪ੍ਰੀਤ ਡਿਆ ਵਾ ਆਪਣਾ ਵੀਰ, ਤੇ ਇਹ ਡਿਆ ਪ੍ਰੈਕਟਿਸ ਕਰਾਉਣ ਡਿਆ ਵਾ, ਕਿਉਂਕਿ ਅਜੇ ਪੂਰੇ ਬੱਚੇ ਨਹੀਂ ਆਏ, ਅੱਜ ਪਹਿਲਾ ਦਿਨ ਹੀ, ਕਿਉਂਕਿ ਐਂਟਰੀ ਦੇ ਘੱਟ ਤੋਂ ਘੱਟ ਵੀ ਸਾਡੇ ਦਸ ਪੰਦਰਾਂ ਬੱਚਿਆਂ ਨੇ ਕਰਵਾਈ ਆ, ਤੇ ਅੱਜ ਕਿਸੇ ਰੁਝਾਨ ਕਰਕੇ ਸਾਰੇ ਬੱਚੇ ਜਿਹੜੇ ਨਹੀਂ ਆਏ ਤੇ ਕੁਝ ਮੈਸੇਜ ਵੀ ਸਾਡੇ ਕੋਲ ਨਹੀਂ ਲਾਏ ਗਏ। ਬਾਕੀ ਵੀਰ ਜੀ ਗੱਤਕੇ ਵੱਲੋਂ ਜਿਹੜਾ, ਆਓ ਭਾਈ ਸਾਹਿਬ, ਗੱਤਕੇ ਵੱਲੋਂ ਜਿਹੜੇ ਆ ਇਹ ਇਹ ਵੀਰ ਜੀ ਜਿਹੜੇ ਸਾਡੇ ਉਸਤਾਦ ਜੀ ਆ, ਇਹ ਆਪਣਾ ਟ੍ਰੇਨਿੰਗ ਦੇਣਗੇ ਜੀ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ।
ਸ਼ਸਤਰ ਦਿੱਤੇ ਜਾਣਗੇ।
ਸਾਧ ਸੰਗਤ ਜੀ, ਇੱਥੇ ਸੁਲਤਾਨਵਿੰਡ ਸਟੇਡੀਅਮ ਗੁਰੂ ਹਰਗੋਬਿੰਦ ਸਾਹਿਬ ਜੀ ਵਿਖੇ ਸ਼ਸਤਰ ਵਿੱਦਿਆ ਦੀ ਸਿਖਲਾਈ ਦਿੱਤੀ ਜਾਏਗੀ। ਦਾਸ ਵੱਲੋਂ ਵਿਕਰਮ ਸਿੰਘ ਸਿਰ ਸਿਰਲੱਥ ਜਥਾ ਵੱਲੋਂ ਇੱਕੀ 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 ਮੈਂਬਰ ਕਮੇਟੀ ਵੱਲੋਂ ਸਹਿਯੋਗ ਦੇ ਨਾਲ, ਪੇ ਪਿੰਡ ਦੇ ਸਹਿਯੋਗ ਦੇ ਨਾਲ ਸ਼ਸਤਰ ਵਿੱਦਿਆ ਵੀ ਸਿਖਲਾਈ ਸਿਖਲਾਈ ਕੀਤੀ ਜਾਏਗੀ।
ਪਿੰਡ ਦੇ ਪਿੰਡ ਦੇ ਸਹਿਯੋਗ ਨਾਲ
ਇੱਥੇ ਜਿਹੜੀ ਉਮਰ ਦਾ ਮਰਜ਼ੀ ਆ ਕੇ ਗੱਤਕਾ ਸਿੱਖ ਸਕਦਾ ਹੈ।
ਆਪਣਾ ਗੱਤਕਾ ਅਖਾੜਾ ਵੀ ਦੱਸ ਦਿਓ ਜਿਹੜਾ ਤੁਹਾਡਾ।
ਗੱਤਕਾ ਅਖਾੜਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਗੱਤਕਾ ਅਖਾੜਾ।
ਧੰਨਵਾਦ ਜੀ।
ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।